ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਮੈਂ ਪਾ ਰਿਹਾ ਕਿਉਂਕਿ ਦਸੰਬਰ ਜਨਵਰੀ ਦੇ ਵਿੱਚ ਤਕਰੀਬਨ ਬੂਟਿਆਂ ਦੀ ਕਟਿੰਗ ਸ਼ੁਰੂ ਹੋ ਜਾਂਦੀ ਹੈ। ਅਮਰੂਦ ਦੀ ਕਟਿੰਗ ਜਿਹੜੀ ਹੈ, ਉਹ ਹੋਰ 10 ਦਿਨਾਂ ਸ਼ੁਰੂ ਹੋ ਜਾਣੀ ਹੈ, ਯਾਨੀ ਕਿ ਫਰਵਰੀ ਦੇ ਪਹਿਲੇ ਹਫ਼ਤੇ। ਤੇ ਅੱਜ ਕਟਿੰਗ ਕਰਨ ਲੱਗੇ ਅਸੀਂ ਜਿਹੜੇ ਸਾਡੇ ਬੂਟੇ ਰਹਿੰਦੇ ਸੀ। ਇਹ ਸੇਬ ਦੇ ਬੂਟੇ ਆ। ਸੇਬ ਹੋਇਆ, ਨਾਸ਼ਪਾਤੀ, ਬੱਬੂਗੋਸ਼ਾ, ਖੁਰਬਾਨੀ, ਚੈਰੀ, ਇਹ ਜਿੰਨੇ ਫਰੂਟ ਆ ਇਹਨਾਂ ਦੇ ਸਾਰਿਆਂ ਦੀ ਹੁਣ ਕਟਿੰਗ ਹੁੰਦੀ ਹੈ ਇਹਨਾਂ ਦਸੰਬਰ ਜਨਵਰੀ 'ਚ। ਤੇ ਇਹ ਤੁਹਾਨੂੰ ਦੱਸਦੇ ਆਂ ਵੀ ਕਟਿੰਗ ਕਿਵੇਂ ਕਰਨੀ ਹੈ। ਆਹ ਦੇਖੋ, ਕਟਰ ਵਿਖਾ ਰਿਹਾ ਮੈਂ। ਇੱਕ ਤਾਂ ਤਿੱਖੀ ਧਾਰ ਵਾਲਾ ਕਟਰ ਹੋਣਾ ਚਾਹੀਦਾ। ਜਿਵੇਂ ਸਾਡੇ ਕੋਲ ਇਹ ਕਟਰ ਬਹੁਤ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਹੈ ਕਟਰ, ਇਹ ਵੀ ਆਪਣੇ ਕੋਲ ਮਿਲ ਜਾਂਦੇ ਆ। ਤੇ ਇਹਦੀ ਇੱਕ ਤਾਂ ਧਾਰ ਨਹੀਂ ਮਰਦੀ, ਨੰਬਰ 2, ਜਿੰਨਾ ਤਿੱਖਾ ਕੱਟਾਂਗੇ ਓਨਾ ਜ਼ਿਆਦਾ ਬੂਟੇ ਨੂੰ ਬੈਨੀਫਿਟ ਨੇ। ਤੇ ਕੱਟਣਾ ਕਿਵੇਂ ਹੈ, ਆਹ ਦੇਖੋ, ਤੁਹਾਨੂੰ ਕੱਟ ਕੇ ਦਿਖਾਉਣੇ ਆ। ਇੱਕ ਤਾਂ ਜਿਵੇਂ ਆਹ ਵੇਖੋ, ਇਹਦੇ ਵਿੱਚ ਆਹ ਲਗਭਗ ਬੂਟੇ ਦੋਵੇਂ ਦੇ ਜਿਹੜੇ ਪੱਤੇ ਸੇਮ ਨੇ, ਉੱਪਰ ਉੱਚੇ ਨੇ। ਤੇ ਇਹਦੇ ਵਿੱਚ ਇੱਕ ਲੀਡਰ ਵੇਖਣਾ ਵੀ ਲੀਡਰ ਕਿਹੜਾ ਛੱਡਣਾ ਹੈ। ਲੀਡਰ ਤੋਂ ਮੀਨਜ਼ ਇੱਕ ਇਹਦੀ ਟਾਹਣੀ ਆਪਾਂ ਵਿੱਚ ਉੱਚੀ ਛੱਡਾਂਗੇ, ਬਾਕੀ ਨੀਵੀਆਂ ਕੱਟਾਂਗੇ। ਸਾਈਡਾਂ ਵਾਲੀਆਂ ਜਿਹੜੀਆਂ ਟਾਹਣੀਆਂ, ਇਹਨਾਂ ਨੂੰ ਆਪਾਂ ਕੋਸ਼ਿਸ਼ ਕਰਨੀ ਹੈ ਸਾਈਡਾਂ ਦੀਆਂ ਟਾਹਣੀਆਂ ਦੇ ਫਰੂਟ ਲਾਣਾ। ਛੋਟੂ ਦਿਖਾਈਂ, ਆਈਂ ਉਰੇ। ਆਹ ਦੇਖੋ, ਇਹ ਫਰੂਟ ਹੈ, ਇਹ ਵੀ ਫਰੂਟ ਹੈ, ਆਹ ਵੇਖੋ, ਆਹ ਵੀ ਫਰੂਟ ਹੈ। ਇਹ ਸਾਰਾ ਫਰੂਟ ਬਣਨਾ ਹੈ। ਤੇ ਇਹਨੂੰ ਆਪਾਂ ਛੱਤਰੀ ਟਾਈਪ ਬਣਾਉਣਾ ਹੈ ਕਿਸੇ ਵੀ ਬੂਟੇ ਨੂੰ, ਯਾਨੀ ਕਿ ਬਾਹਰ ਨੂੰ। ਅੰਦਰਲਾ ਜਿਹੜਾ ਆਹ ਘੜਮੱਸ ਜਿਹਾ ਵੱਜਿਆ ਪਿਆ, ਚਾਹੇ ਟਾਹਣੀ ਛੋਟੀ ਹੈ ਚਾਹੇ ਵੱਡੀ ਹੈ, ਇਹ ਸਾਰਾ ਆਪਾਂ ਵਿੱਚੋਂ ਇੱਥੋਂ ਕੱਢ ਦੇਣਾ ਹੈ। ਇਹਦੇ ਨਾਲ ਕੀ ਹੋਊਗਾ ਕਿ ਬੂਟੇ ਨੂੰ ਹਵਾ ਹੁਵਾ ਖੁੱਲ੍ਹੀ ਲੱਗੂਗੀ, ਵਿੱਚੋਂ ਬੂਟਾ ਖਾਲੀ ਰਹਿਣਾ ਚਾਹੀਦਾ ਹੈ ਤੇ ਸਾਈਡਾਂ ਜਿਹੜੀਆਂ ਤੁਹਾਡੀਆਂ ਉਹ ਛੱਤਰੀ ਟਾਈਪ ਹੋਣੀਆਂ ਚਾਹੀਦੀਆਂ। ਤੇ ਮੈਂ ਇੱਕ ਗੱਲ ਇੱਥੇ ਕਹਿਣਾ ਵੀ ਲੋਕ ਆਪਣੇ ਨਾ ਅੱਜ ਤੱਕ ਕਿਸੇ ਨੇ ਕਟਿੰਗ ਕੀਤੀ ਨਹੀਂ। ਹੁਣ ਜਿਹੜੇ ਅਮਰੂਦ ਦੇ ਬੂਟੇ ਐ, ਉਹ ਕਈ ਸੱਜਣਾਂ ਨੇ, ਬਾਗਾਂ ਵਾਲਿਆਂ ਨੇ ਵੀ ਇਹੋ ਜਿਹੀ ਕਟਿੰਗ ਕੀਤੀ ਹੋਈ ਹੈ। ਮੈਂ ਕਹਿੰਦਾ ਵੀ ਇੰਨੀ ਬਾਕਮਾਲ ਕਟਿੰਗ ਹੈ, 10-10 ਫੁੱਟ ਤੇ ਵੀ ਬੂਟੇ ਤੋਂ ਉਹ ਰੱਜਵਾਂ ਫਰੂਟ ਲੈ ਰਿਹਾ ਹੈ। ਆਪਣੇ ਬੰਦੇ ਉੱਚਾ ਜਾ ਕੇ ਬੜਾ ਖੁਸ਼ ਨੇ, ਕਹਿੰਦੇ ਨੇ ਵੀ ਉਹ ਬੂਟਾ ਕਿੱਡਾ ਵੱਡਾ ਹੋ ਗਿਆ। ਆਹ ਹੁਣ ਘੱਟ 10-12 ਫੁੱਟ ਦਾ ਬੂਟਾ ਖੜ੍ਹਾ ਹੈ। ਤੇ ਇਹ ਤੁਹਾਡੇ ਸਾਹਮਣੇ ਅਸੀਂ ਹੁਣੇ 5-6 ਫੁੱਟ ਤੇ ਲੈ ਆਉਣਾ। ਤੇ ਦੇਖਿਓ ਜੇ, ਇੱਕ ਕਟਰ ਜਦੋਂ ਚਲਾਉਣਾ ਹੈ ਨਾ, ਐ ਨਹੀਂ ਟਾਹਣੀ ਵੱਢਣੀ ਕਦੇ ਸਿੱਧੀ, ਇਹਨੂੰ ਐ ਤਿਰਛਾ ਰੱਖਣਾ ਹੈ। ਆਹ ਤੁਹਾਨੂੰ ਕੱਟ ਕੇ ਵਿਖਾਊਂਗਾ। ਇਹ ਆਹ ਵੇਖੋ, ਕਲਮ ਟਾਈਪ। ਇੱਥੇ ਹੁਣ ਕੀ ਹੋਊਗਾ? ਪਹਿਲੀ ਗੱਲ ਤਾਂ ਤਰੇਲ ਪੈਣੀ, ਕਿਉਂਕਿ ਅੰਦਰਲੇ ਪਾਸੋਂ ਆਪਾਂ ਐ ਨੂੰ ਕੱਟਤਾ। ਇੱਕ ਜਿਹੜਾ ਆਹ ਚੀਜ਼ ਹੈ, ਇੱਥੋਂ ਫੁਟਾਰ ਚੱਕਣਾ ਇਹਨੇ। ਦਿਖਾਈਂ, ਚੰਗੀ ਤਰ੍ਹਾਂ ਦਿਖਾ ਦੇ। ਆਹ ਦੇਖੋ, ਇਹ ਜਿੱਥੇ ਅੱਖ ਜਿਹੀ ਹੈਗੀ ਆ ਬਾਹਰਲੇ ਪਾਸੇ, ਉੱਥੋਂ ਕੱਟਣਾ। ਜਿਵੇਂ ਆਹ ਅੰਦਰ ਹੈ, ਇਹਦੇ ਅੱਗੋਂ ਨਹੀਂ ਕੱਟਣਾ, ਨਹੀਂ ਤਾਂ ਫਿਰ ਅੰਦਰ ਨੂੰ ਝੰਗੀ ਮਾਰਨੀ ਸ਼ੁਰੂ ਕਰ ਜਾਊਗਾ। ਜੇ ਆਪਾਂ ਸਹੀ ਆਕਾਰ ਬਣਾਉਣਾ ਬਾਹਰ ਨੂੰ, ਤਾਂ ਇਹ ਅੱਖ ਦੇ ਬਾਹਰਲੇ ਪਾਸੋਂ ਕਟਿੰਗ ਤੇ ਅੰਦਰਲੇ ਪਾਸੋਂ ਕਟਿੰਗ ਮਾਰਨੀ ਹੈ, ਨਾ ਕਿ ਇੱਧਰਲੋਂ ਉੱਪਰਲੇ ਪਾਸੋਂ।
جے اپرلے پاسوں ہوگا تاں آہ سدھی تریل اتے پؤگی۔ ہن ایہہ پاسا آ گیا تھلے، تریل اپروں پینی اے تے ایتھوں فنگس وغیرہ نہیں لگوگی۔ ویسے تاں اسیں نیلے تھوتھے سپرے اتے مار دینی اے سارے بوٹے کٹ کے۔ تے جے تہاڈے بوٹے گھر واسطے لائے تھوڑے اے، تاں تسیں اوہنوں بھے کے پیسٹ بنا کے اوہنوں کسے قلم نال، برش نال وی اپلائی کر سکدے او۔ ٹھیک اے جی، ہن تہانوں کٹ کے دکھاؤنے آں بوٹا آپاں۔ آہ دیکھو، ایہہ باہر والیاں ساریاں ٹاہنیاں، ایہناں نے بوٹے دی شکل بناؤنی اے تے جیہڑیاں اندر والیاں اوہناں نے وگاڑ دینی اے، جے آہ نہ کٹاں گے اندروں تاں۔ آہ ویکھو ہن، ایہہ وچ وڑی پئی اے۔ ایہہ بھاویں چنگی اے، موٹی اے، جیویں دی اے، اوہدے نال کوئی آپاں نوں اوہ نہیں ہیگا وی ایہہ ٹاہنی کیوں کٹ تی۔ آہ ویکھو، آہ ٹاہنی ہن رکھن والی اے، دیکھن نوں لگدا وڈی ٹاہنی اے، پر ایہنوں اسیں کٹاں گے کیونکہ بوٹا وچوں آلریڈی ویہلا کرنا اے۔ اس طرح ایہدی کٹنگ ہوندی اے۔ ہن آپاں لیڈر تے آ گئے، لیڈر دساں گے۔ لیڈر ایہدے چوں آپاں لیڈر رکھنا جیہڑا سدھا، آہ تھوڑا ٹیڈھا اے، ایہنوں آپاں کٹ دیاں گے۔ کوشش کریو جتھوں تک فروٹ اے، فروٹ تاں اپر تک ہی آ رہیا ایہنوں، پر ایتھوں ایہنوں کٹ دیاں گے ترچھا کٹ مار کے۔ تے آہ اندر والی ٹاہنیاں بالکل آپاں چھوٹیاں کر دیاں گے۔ تے آہ وڈی ہن باہر جا رہی اے، ایہنے بوٹے نوں بناؤنا اے، ایہہ چھڈاں گے آپاں۔ کٹ ایہنوں مارنا تاں جو برانچاں ودھ سکن اگے اگے، برانچاں تاں ہی ودھ نکلن گیاں۔ ٹھیک اے جی، ہن آپاں آہ آ گیا لیڈر اپنا، ایہنوں ایتھوں۔ ہن اک گل ہور، جیہڑا کورا اے نا، کورا ہمیشہ ایدھروں آؤندا اے، اتر والے پاسوں دکھن نوں۔ جیہڑے تسیں چھوٹے بوٹیاں نوں چھاورا وی کرنا اتے وی کورا نہ پوے، تاں اتر توں دکھن نوں ایں نوں کرنا اے۔ ایدھرلے پاسوں اگوں دھپ پؤگی ساری تے پچھلے پاسوں اوہنوں چھاں رہوگی تے اپر آہ چیز بنا لئی، اپنی ویڈیو پائیاں ہوئیاں آلریڈی۔ تے باقی ایہدا ہن ویکھو، جے عام بندہ ویکھو، اوہنے کہنا بوٹا ہی خراب کرتا۔ ویکھو ہن ایتھوں کٹ مارنا، گھٹ توں گھٹ میں 5 فٹ نوں کٹن لگیا تہاڈے سامنے۔ آہ ویکھو، جے پچھلے پاسوں کٹوں گا، ایدھروں اتے ایہدے کورا پؤگا، اندرلے پاسوں کٹاں گے۔ ایہہ آہ لو جی، آہ کٹ تی جے ٹاہنی ایڈی وڈی۔ بوٹا آ گیا 10-11 فٹ توں لگ بھگ 5-6 فٹ تے۔ ٹھیک اے جی، ایہہ کٹنگ اے۔ ایہدوں ہن پہلاں اسیں ایہنوں خوراک وی پا چکے آں تے ہالے ہور پائی جانی اے۔ تے ایہدی تہانوں ویڈیو اسیں جون جولائی دے وچ پاواں گے۔ سیب لگے ہوئے، پچھلے سال وی پائی سی۔ ایس واری تاں، پچھلی وار تاں ٹاویں ٹاویں بوٹے نال فروٹ سیگا، ایس وار رجواں فروٹ ایہنے چکنا اے۔ تہانوں اوہ وی ویڈیو اپلوڈ کراں گے۔ تے اگے فروری دے وچ آ رہ گئے 10 کو دن، امرود دی کٹنگ وی شروع ہو جانی اے، اوہدی ویڈیو وی تہانوں پاواں گے۔ ایہہ جیہڑی کٹنگ اے، ایہہ ناشپاتی، ببو گوشہ، آلو بخارا، لوچا، خرمانی تے ایہہ سیب، ایہدی کٹنگ بارے تہانوں جانکاری دتی اے۔ ایہو جیہی جانکاری نوں اگے شیئر کریا کرو۔ آہ دیکھو، سارے سیب دے پلانٹ کھڑے آ۔ ایہہ تہانوں اگے ایہدی ویڈیو اسیں اپلوڈ کردے رہاں گے جی۔ تے ਬਾਕੀ ਬੂਟੇ ਲੱਗਣ ਦਾ ਅੱਗੇ ਹੁਣ ਟਾਈਮ ਆ ਗਿਆ ਹੈ, ਹੁਣ ਬੂਟੇ ਲੱਗ ਜਾਣੇ ਆ ਤੇ ਲਾ ਦੇਣੇ ਚਾਹੀਦੇ ਆ, ਕਿਉਂਕਿ ਠੰਡ ਹੁਣ ਜਾ ਰਹੀ ਹੈ, ਧੁੱਪ ਨਿਕਲਣੀ ਸ਼ੁਰੂ ਹੋ ਗਈ ਹੈ। ਤੇ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕਰਿਆ, ਫੋਲੋ ਕਰ ਲਓ। ਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ ਜੀ Dev Nursery Jalalabad ਦੇ ਪੇਜ ਦੇ ਨਾਲ। ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।